ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਵਿੱਚ ਫਰਮਾਉਂਦੇ ਹਨ ਕਿ ਕਹਿ ਰਵਿਦਾਸ ਉਦਾਸ ਭਇਓ ਮਨ, ਪਾਜ ਕਹਾਂ ਅਬ ਜਾਈਐ। ਈਤ ਊਤ ਤੁਮ ਗੋਬਿੰਦ ਗੁਸਾਈ, ਤੁਮਹਿ ਮਾਹਿ ਸਮਾਈਐ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਹੇ ਪਰਮਾਤਮਾ ਜੀ, ਆਪ ਜੀ ਦਾ ਭਜਨ ਕਰਕੇ ਇਹ ਜੀਵ ਦਾ ਮਨ ਮਾਇਆ ਤੋਂ ਉਪਰਾਮ ਹੋ ਜਾਂਦਾ ਹੈ ਅਤੇ ਆਪ ਜੀ ਦੇ ਨਾਮ ਤੋਂ ਬਿਨਾਂ ਹੋਰ ਜਾਵੇਗਾ ਵੀ ਤਾਂ ਕਿੱਥੇ ਜਾਵੇਗਾ? ਸਤਿਗੁਰੂ ਜੀ ਕਹਿੰਦੇ ਹਨ ਕਿ ਪ੍ਰਭੂ ਜੀ, ਆਪ ਇੱਥੇ ਉੱਥੇ ਭਾਵ ਲੋਕ ਪਰਲੋਕ ਵਿੱਚ ਵੀ ਬਿਰਾਜਮਾਨ ਹੋ। ਇਹ ਜੀਵ ਆਪ ਦਾ ਭਜਨ ਕਰਕੇ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਕੇ ਆਪ ਵਿੱਚ ਹੀ ਸਮਾ ਜਾਂਦਾ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।